ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਤਾਜੀ ਸੂਈ ਆ, ਬੱਚਾ ਵੀ ਕਰਮ ਵਾਲੀ ਨੇ ਵੱਛੀ ਦਿੱਤੀ ਆ। ਆਓ ਕਰ ਲੈਂਦੇ ਆ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋ ਠੀਕ ਹੋ? ਵਧੀਆ ਜੀ।
ਹਾਂ ਜੀ, ਪੂਰੀ ਲੀਲੀ ਛੱਤ ਵਾਲੀ ਦੀ ਬਾਬੇ ਨਾਨਕ ਦੀ ਮਿਹਰ ਆ ਜੀ।
ਚਲੋ, ਕਿਵੇਂ ਚੱਲਦਾ ਕੰਮ?
ਮੈਂ ਕਹਿੰਦਾ ਜੀ ਇੱਕ ਨੰਬਰ ਆ ਜੀ, ਪ੍ਰਮਾਤਮਾ ਦੀ ਐਡੀ ਮਿਹਰ ਆ। ਪੂਰਾ ਇਹ ਬਾਤ ਨਾਮ ਬਣਾਤਾ ਜੀ ਲੀਲੀ ਛੱਤ ਵਾਲੇ ਨੇ।
ਮੈਂ ਕਹਿੰਦਾ ਮਾਲ ਹੀ ਬਹੁਤ ਵੇਚ ਜਾਂਦੇ।
ਮਾਲ ਤਾਂ ਜੀ ਮੈਂ ਜਮਾ ਲਿਆਈ ਦਾ ਹੀ ਜਮਾ ਪਤਾਸਿਆਂ ਵਰਗੀਆਂ ਬੱਚੀਆਂ।
ਬਿਨਾ ਵੀਡੀਓ ਤੋਂ ਹੀ ਕੱਢੀ ਜਾਂਦੇ, ਬਿਨਾਂ ਵੀਡੀਓ ਤੋਂ ਹੀ ਕੱਢੀ ਜਾਂਦੇ ਹਨਾ।
ਹਾਂ, ਬਿਨਾਂ ਵੀਡੀਓ, ਹਾਂ, ਤੈਨੂੰ ਤਾਂ ਮੈਂ ਮਾੜਾ ਜਿਹਾ ਸ਼ੌਂਕ ਦਾ ਮਾਰਾ ਲੈ ਆਉਣਾ ਤੇ ਫਿਰ ਚੱਲ ਵੀ ਪਾ ਦਈਏ, ਲੀਲੀ ਛੱਤ ਵਾਲੇ ਦੀ ਮਿਹਰ ਆ, ਮਾਲ ਘਰੇ ਬਹੁਤ ਡਾਕਟਰ ਵਿਕੀ ਜਾਂਦਾ, ਸਾਫ ਪਸ਼ੂ ਵਿਕਦਾ ਡਾਕਟਰ ਯਾਰ।
ਠੀਕ ਹੈ, ਬਹੁਤ ਵਿਕੀ ਆ। ਸਹੀ ਗੱਲ।
ਹਾਂ, ਤੇ ਨਾਮ ਇਹਦਾ ਟੈਣੀ ਆ, ਪਿੰਡ ਬੁਰਜ ਰਾਜਗੜ।
ਨਾਮ ਤੇ ਐਡਰੈਸ ਬੋਲੋ।
ਠੀਕ ਹੈ ਜੀ, ਨੰਬਰ ਆਪਣਾ 8195504241 ਜ਼ਿਲ੍ਹਾ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਨੇੜੇ ਸਲਾਬਤਪੁਰਾ, ਸੈਦੋਕੇ, ਭਦੌੜ।
ਹਾਂ ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ।
ਠੀਕ ਹੈ ਬਾਈ। ਜਿਹੜੀ ਬੈੜ ਦੇ ਨੇ ਕਿਹੜਾ ਸੂਆ ਸੂਈ ਆ?
ਇਹ ਡਾਕਟਰ ਹੁਣ ਤੀਜਾ ਸੂਆ ਸੂਈ ਆ।
ਕਦੋਂ ਸੂਈ ਆ ਬਾਈ?
ਇਹ ਮੰਨ ਕੇ ਚੱਲ 1:30 ਵਜੇ ਸੂਈ ਆ, ਜੇਰ ਆ ਪਈ ਆ, ਦਿਖਾ ਦੇ।
ਜੇ ਰਾਹ ਪਈ ਆ ਬਾਈ, ਕੰਪਲੀਟ ਆ, ਓਕੇ ਆ।
ਹਾਂ, ਜੇਰ ਕਲੀਅਰ ਆ ਜਮਾ।
ਬੱਚਾ ਕੀ ਦੇਦਾ ਇਹਨੇ ਬਾਈ?
ਹਾਂ, ਡਾਕਟਰ ਬੱਚੀ ਦਿੱਤੀ ਆ ਤੇ ਥੱਲੇ ਦੇਖ ਲਾ।
ਠਾਈ ਮਾੜੀ ਬੱਚੀ ਠਾ, ਪਹਿਲਾਂ ਤਾਂ ਬੱਚੀ ਦਿਖਾਈਏ, ਬੱਚੀ ਬੜੀ ਚੰਗੀ ਆ ਨਾ।
ਮੈਂ ਕਹਿੰਦਾ ਰਿਕਾਰਡ ਭੰਨੇ ਪਏ ਡਾਕਟਰ।
ਮੈਂ ਕਹਿੰਦਾ ਕਿਆ ਬਾਤ ਆ, ਜਿਵੇਂ ਬੈੜ ਚੰਗੀ ਆ ਨਾਲ ਬੱਚੀ ਆ, ਬੱਚੀ ਨੇ ਵੀ ਐਵੇਂ ਹੀ ਬਣਨਾ ਹਨਾ ਬਾਈ।
ਲਾ ਲਾ, ਹਾਂ ਲਾ, ਬੱਚੀ ਆ, ਬੱਚੀ ਇਹ ਨਾ ਗਾਂਗੇ ਦੀ ਡਾਕਟਰ ਨਜ਼ਾਰਾ ਹੁੰਦਾ ਬੜਾ ਪਾਲਣ ਦਾ।
ਸਹੀ ਗੱਲ ਆ। ਲੈ ਕਿਆ ਬਾਤ ਆ, ਅਜੇ ਚੱਜ ਨਾਲ ਉੱਠਦੀ ਨਹੀਂ ਹਨਾ।
ਆਹ ਤਾਂ ਉੱਠਿਆ ਹੀ ਨਹੀਂ ਜਾਂਦਾ ਭੈਣ ਦੀ ਤੋਂ। ਹਾਲੇ ਸੂਈ ਨੂੰ ਥੋੜਾ ਚਿਰ ਹੋਇਆ ਨਾ। ਆਹ ਦੇਖ ਲੈ ਬੱਚੀ, ਥਣ ਸੋਹਣਾ ਪਿਆ ਗੁਲਾਬੀ ਗੁਲਾਬੀ।
ਸਹੀ ਗੱਲ ਆ ਬਾਈ। ਕਿਆ ਬਾਤ ਆ ਬਾਈ, ਕਿਆ ਬਾਤ ਆ।
ਹਾਂ,
ਬੱਚਾ ਬੱਚੀ, ਬੱਚੀ ਇੱਕ ਨੰਬਰ, ਜਾਤ ਬਰੀਡ ਵਾਲੀ ਤੇ ਲੇਵਾ ਦੇਖ ਬਾਈ, ਕਿਆ ਬਾਤ।
ਬੜੀ ਚੰਗੀ ਡਾਕਟਰ ਬੱਚੀ ਆ। ਲੇਵੇ ਦਾ ਡਾਕਟਰ ਬੋਰੇ ਖੋਲੇ ਪਏ ਕਰਮ ਵਾਲੀ ਦੇ।
ਕਿੰਨਾ ਕੁ ਬੋਲਾ ਕੱਢਿਆ ਬਾਈ ਨੇ?
ਬਹੁਤ 5 ਕਿਲੋ ਕੱਢਿਆ ਡਾਕਟਰ, ਗਾਂ ਤੋਂ ਬੈਠਾ ਨਹੀਂ ਬੈਠ ਤੋਂ ਜਾਂਦਾ।
ਓਕੇ, ਕਿਆ ਬਾਤ ਆ, ਪੰਡ ਵਾਲਾ ਲੇਵਾ ਹਨਾ।
ਹਾਂ ਲੈ ਦੇਖ ਲੈ, ਮੈਂ ਕਹਿੰਦਾ ਯਾਰ ਮੋਬਾਈਲ ਸਕਰੀਨ ਤੇ ਨਹੀਂ ਆਉਣਾ, ਮੋਬਾਈਲ ਦੀ ਸਕਰੀਨ ਤੇ ਨਹੀਂ ਆਉਣਾ ਡਾਕਟਰ।
ਨਾੜਾਂ ਦੇਖ ਕਰਮ ਵਾਲੀ ਦੇ ਕੱਲੀ ਕੱਲੀ।
ਲੈ ਸਿਰ ਦਾ ਬੱਠਲ ਲੱਗਿਆ ਜਿਹਨੂੰ ਕਹਿੰਦੇ ਹੁੰਦੇ, ਦੇਖ।
ਸਹੀ ਗੱਲ ਆ ਬਾਈ। ਨਾੜਾ ਨੂੜਾ ਫੁੱਲ ਆ ਬਾਈ, ਮੂਹਰੋਂ ਲੇਵਾ ਚੈੱਕ ਕਰਵਾ, ਲੇਵਾ ਇੱਕ ਨੰਬਰ, ਪੰਡ ਵਾਲਾ ਲੇਵਾ ਕਿ ਨਹੀਂ ਬਾਈ?
ਹਾਂ, ਲੇਵੇ ਲੂਵੇ ਤੇ ਡਾਕਟਰ ਕਾਟ ਭੰਨੇ ਪਏ ਆ। ਹਾਂ,
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ ਬਾਈ।
ਲੇਵੇ ਲੂਵੇ ਦਾ ਡਾਕਟਰ ਕਾਟ ਭੰਨੇ ਪਏ ਆ।
ਸਹੀ ਗੱਲ ਆ ਬਾਈ। ਖੋਲ ਲਿਆ ਬਾਈ, ਤੋਰ ਕੇ ਦਿਖਾਈਏ। ਫੁੱਲ ਕੱਦ, ਫੁੱਲ ਬਰੀਡ, ਸੂਈ ਸਵਾਈ, ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਬੱਚੀ ਵੀ ਬਹੁਤ ਚੰਗੀ ਆ
ਬੱਚੀ ਬਹੁਤ ਚੰਗੀ ਦਿੱਤੀ ਆ ਡਾਕਟਰ। ਹਾਂ, ਬੱਚੀ ਦਾ ਅੰਤ ਨਹੀਂ ਕੋਈ।
ਤੇ ਦੋ ਨਗ ਮਿਲਣੇ ਆ ਤੇ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ
ਵੈੜ ਦੇਖੋ, ਫੇਸ ਦੇਖੋ ਕਰਮ ਵਾਲੀ ਦਾ, ਕਿਆ ਬਾਤ ਆ ਬਾਈ।
ਡਾਕਟਰ ਹੁਣ ਤੀਜੇ ਸੂਏ ਸੂਈ ਆ। ਲਾ ਹਾਂ ਡਾਕਟਰ ਏਡੇ ਏਡੀਆਂ ਗਾਈਆਂ ਕਿਤੇ ਮਿਲਦੀਆਂ।
ਡਾਇਮੰਡ ਪੀਸ ਆ ਕਿ ਨਹੀਂ ਬਾਈ? ਸਹੀ ਗੱਲ ਆ ਬਾਈ।
ਹਾਂ
ਬਾਈ ਲਿਆਉਣੇ ਕਿੱਥੋਂ ਆ? ਬਹੁਤ ਚੰਗੀਆਂ ਚੰਗੀਆਂ ਲੱਭ ਕੇ ਲਿਆਉਣੇ ਆ।
ਲਾ ਤੂੰ ਤੋਰ ਦੇਖ ਗਾਂ ਦੀ। ਲੈ ਕਿਉਂ ਤੂੰ ਕਹਿ ਦੂ ਵੀ ਹੁਣ ਸੂਈ ਆ, ਲੈ ਤੈਨੂੰ ਨੀ ਰਲਣ ਦਿੰਦੀ।
ਕਿਆ ਬਾਤ, ਸਹੀ ਗੱਲ ਆ, ਭੱਜੀ ਜਾਂਦੀ ਆ ਹਨਾ।
ਹਾਂ ਲੈ ਮੈਂ ਤੈਨੂੰ ਨੀ ਰਲਣ ਦਿੰਦੀ।
ਲੈ ਬਰੀਡ ਦੇਖ, ਸੱਚੀ ਗੱਲ ਆ ਬਾਈ।
ਦੇਖ ਲੇਵਾ ਲੈ, ਭੈਣ ਚੋਦ ਟੋਕਰੇ ਬੰਨੀ ਫਿਰਦੀ ਆ ਗਾਂ ਲੇਵੇ ਦੇ। ਲੈ ਹਾਂ ਹਾਂ ਲੈ ਠੀਕ ਆ, ਨਾਲੇ ਚੌਕ ਡਾਕਟਰ ਇੰਨੀ ਆ ਗਾਂ ਚ ਗੱਲਾਂ ਹੀ ਛੱਡ ਦੇ।
ਲੇਵਾ ਦੇਖੋ, ਪੰਡ ਵਾਲਾ ਲੱਗਿਆ, ਥਣ ਇੱਕ ਨੰਬਰ, ਮੁੱਠੀ ਵਾਲਾ ਥਣ, ਫੁੱਲ ਬਰੀਡ।
ਲੈ ਹਾਂ
ਸਹੀ ਗੱਲ। ਕੱਦ ਪਿੱਛੇ ਤੋਂ ਚੌੜੀ, ਪਲੀ ਪੁਲੀ ਫੁੱਲ ਲੱਗ ਨੇ ਬਾਈ।
ਮੈਂ ਕਹਿੰਦਾ ਪੂਰੀ ਪੂਰੀ। ਲੈ ਤੈਨੂੰ ਰਲਣ ਨਹੀਂ ਦਿੰਦੀ ਡਾਕਟਰ, ਕੋਈ ਕਹਿ ਦੂ ਵੀ ਸੂਈ ਆ ਹੁਣ ਬੈਠ ਦਾ।
ਸਹੀ ਗੱਲ ਆ ਬਾਈ, ਭੱਜੀ ਜਾਂਦੀ। ਸਹੀ ਆ, ਸਹੀ ਆ।
ਹਾਂ
ਹਾਂ, ਬਾਕੀ ਸਾਰੀਆਂ ਗੱਲਾਂ ਓਕੇ ਆ ਵੀਰੇ।
ਹਾਂ ਸਾਰਾ
ਜੇਰ ਪਈ ਆ ਉਹ ਕੰਪਲੀਟ ਤੇ ਬੱਚਾ ਬੱਚੀ ਦਿੱਤੀ, ਬੱਚੀ ਵੀ ਬਹੁਤ ਚੰਗੀ ਦਿੱਤੀ ਆ ਕਰਮ ਵਾਲੀ ਨੇ।
ਸਾਰਾ ਡਾਕਟਰ ਓਕੇ ਹੋਊ ਆਪਣਾ ਕੰਮ ਯਾਰ।
ਡਾਕਟਰ, ਆਪਣਾ ਕੰਮ ਓਕੇ ਹੋਊ। ਆਪਾਂ ਇਹ ਨਹੀਂ ਹੋਊ ਵੀ ਆਪਣੀ ਗਾਂ ਦੀ ਜੇਰ ਹੋਊਗੀ ਤੇ ਆਪਾਂ ਉਵੇਂ ਦੁੱਬ ਸੁੱਬ ਕਰ ਦੇਣੀ ਆ, ਹਨਾ?
ਠੀਕ ਆ।
ਹਾਂ, ਆਪਣਾ ਕੰਮ ਜਮਾ ਇੱਕ ਨੰਬਰ ਹੋਊਗਾ।
ਤੇ ਮੁੱਲ ਕੀ ਆ?
ਮੁੱਲ ਦਾ ਡਾਕਟਰ ਜਮਾ ਕੁੱਕਰ ਵਾਲਾ ਹੀ ਕਰਨਾ ਯਾਰ।
ਠੀਕ ਆ।
ਹੈਂ? ਤੇਰਾ ਮਨ ਕਿਸ ਖੁਸ਼ ਚਾਹੀਦਾ।
ਮਾ ਜਮਾ ਖੁਸ਼ ਕਰਕੇ ਤੋਰਿਓ।
ਹੈਂ? ਲੈ, ਐਡੇ ਐਡੇ ਲੇਵੇ ਵਾਲੀਆਂ ਡਾਕਟਰ ਗਾਈਆਂ ਕਿਤੇ ਧਰਨਾ
ਥਣ ਦੇਖੀ, ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਹੈਂ?
ਸਹੀ ਗੱਲ ਆ। ਲੇਵਾ
ਐਡੇ ਐਡੇ ਲੇਵੇ ਵਾਲੀਆਂ ਗਾਈਆਂ ਡਾਕਟਰ ਬਹੁਤ ਔਖੀਆਂ ਮਿਲਦੀਆਂ। ਦੁੱਧ 25 ਕਿਲੋ ਦੇਣਾ ਡਾਕਟਰ।
ਕੀ ਆਫਰ ਆ ਫਿਰ ਅੱਜ ਮੁੱਲ ਦੀ?
75 ਦੀ ਦੇ ਦੇਗੇ, ਖੁਸ਼ ਆ?
ਮੈਂ ਕਹਿੰਦਾ ਜਮਾਂ ਖੁਸ਼ ਆ ਜੀ।
75,000 ਦੀ ਦੇ ਦਿਆਂਗੇ ਯਾਰ, ਬਸ।
75,000 ਦੀ ਵੜ ਬਾਈ ਕਹਿੰਦਾ ਦੇ ਦਿਆਂਗੇ। ਕਿਆ ਬਾਤ।
ਐਡੇ ਭਾਂਡਿਆਂ ਵਾਲੀਆਂ ਕੋਈ ਦਿੰਦਾ ਨਹੀਂ ਦੇ ਡਾਕਟਰ। ਟੋਕਰੇ ਵਾਲੇ ਲੇਵੇ ਲੱਗਿਆ।
ਨਹੀਂ, ਮੁੱਲ ਜਾਇਜ਼ ਆ ਯਾਰ।
ਲੈ,
ਵੈੜ ਚੰਗੀ ਆ, ਸੂਈ ਸਵਾਈ ਆ, ਲੇਵਾ ਦੇਖੋ।
ਲੈ।
ਪੰਡ ਵਾਲਾ ਲੇਵਾ ਬਾਈ।
ਮੈਂ ਕਹਿੰਦਾ ਟੋਕਰੇ ਬੰਨੀ ਫਿਰਦੀ ਆ ਯਾਰ।
ਜਾਇਜ਼ ਆ 75,000, ਮਾਣ ਤਾਣ ਕੋਈ ਚੱਕਰ ਨਹੀਂ।
ਹਾਂ, ਉਹਦਾ ਮਾੜਾ ਮੋਟਾ ਦਾ ਐਂ ਤਾਂ ਖੁਸ਼ ਕਰਾਂਗੇ ਅਗਲੇ ਨੂੰ। ਮਾੜਾ ਨਿਆਣਾ ਕਿੱਧਰ ਗਿਆ? ਆਪਣੀਆਂ ਦਾ ਬਹਿਣਾ ਇਹ ਜਿਹੀਆਂ।
ਨਿਆਣਾ ਜਿਵੇਂ ਮਰਜ਼ੀ ਪਾ
ਜਿਵੇਂ ਮਰਜ਼ੀ ਪਾ ਲਾ, ਕੋਈ ਟੈਨਸ਼ਨ ਹੀ ਨਹੀਂ।
ਬੱਚਾ ਛੱਡ ਚਾਹੇ ਨਾ
ਛੱਡ, ਹਾਂ।
ਦੇਖਿਓ ਚਵਾਈ ਦਿਖਾਉਂਦੇ ਆ ਬਈ, ਧਾਰਾਂ ਮਾਰ ਕੇ ਦਿਖਾ ਦਿੰਦੇ ਆ। ਲੈ।
ਲੈ ਦੇਖੀ ਨੇੜੇ ਆਈ ਨੇੜੇ ਆਈ ਲੈ।
ਦਾ ਪਤਾ ਲੱਗ ਗਿਆ ਨਾ ਚਵਾਈ ਦਾ ਪਤਾ ਆ ਗਏ ਬਈ। ਬਾਈ ਖੜਕਾ ਦੇ ਹੁੰਦਾ ਚਵਾਈ ਦਾ ਕਿ ਨਹੀਂ?
ਲੈ।
ਬਾਹਲਾ ਚੰਗਾ ਚੋਣ ਲੱਗਿਆ।
ਮੈਂ ਕਹਿੰਦਾ ਅੰਤ ਹੀ ਨਹੀਂ ਕੋਈ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ। ਦੇਖੀ ਚੋਣ, ਇੱਕ ਨੰਬਰ ਚੋਣ।
ਹਾਂ, ਨਾ ਕੋਈ ਭੂਰ ਨਾ ਕੋਈ ਹੋਰ। ਜੋਰ ਲਾਉਣ ਤਾਂ ਬਹਿਣ ਦੇ ਲੋੜ ਹੀ ਨਹੀਂ।
ਸਹੀ ਗੱਲ ਆ।
ਲੈ।
ਬੜੀ ਚੰਗੀ ਚਵਾਈ ਆ ਨਾ।
ਹਾਂ, ਸਿਰਾ ਸਿਰਾ ਜਮਾ ਲਾ।
ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਬੈਠਾ
ਟੋਕਰੇ ਵਰਗਾ ਲੇਵਾ ਲੱਗਾ ਡਾਕਟਰ, ਇਹ ਲੇਵੇ ਵਰਗਾ ਬੜਾ ਹਾਂ, ਲੈ, ਲੈ।
ਦੇਖੀ ਲੇਵਾ ਬਾਈ, ਇਧਰੋਂ ਲੇਵਾ ਕਮਾਲ ਆ।
ਪਾ ਪਿਆ ਭਾਂ ਜੋ ਫੁੱਟ ਫੁੱਟ ਤੇ ਥਣ ਪਏ ਆ, ਜਿਵੇਂ ਕਹਿੰਦੇ ਪੀੜ੍ਹੀ ਦੇ ਪਾਵਿਆਂ ਨੂੰ।
ਪੀੜ੍ਹੀ ਦੇ ਪਾਵਿਆਂ ਵਾਲਾ ਸਿਸਟਮ ਆ, ਸਹੀ ਗੱਲ ਆ ਬਾਈ। ਪਲੀ ਵੀ ਬਹੁਤ ਆ ਯਾਰ।
ਪਲੀ ਦਾ ਡਾਕਟਰ ਫਿਰ
ਬਾਕੀ ਬੱਚਾ ਮਗਰ ਵੱਛੀ, ਵੱਛੀ ਨੇ ਵੀ ਕਿਉਂ ਨਾਲ ਹੀ ਤਿਆਰ
ਹਾਂ, ਵੱਛੀ ਡਾਕਟਰ ਬਹੁਤ ਚੰਗੀ ਆ।
ਵੱਛੀ ਮਾੜੀ ਖੜੀ ਕਰਕੇ ਦਿਖਾ ਯਾਰ।
ਭਾਈ ਨੇ ਹਲੇ ਹੁੰਦੀ ਨਹੀਂ।
ਕੱਦ ਕੁੱਦ ਬਹੁਤ ਆ ਵੱਛੀ ਦਾ।
1:30 ਵਜੇ ਸੂਈ ਆ ਡਾਕਟਰ।
ਸੂਈ ਨੂੰ ਟਾਈਮ ਥੋੜਾ ਹੋਇਆ ਨਾ।
ਜਾ।
ਲੈ ਬੱਚਾ ਦੇਖ, ਕਿਉਂ ਕੱਦ ਕੁੱਦ ਦੇਖ।
ਘੱਟ ਲਾ, ਦੇਖ ਕਿੱਡੀ ਵੱਛੀ ਆ ਲਾ।
ਕਿੱਡੀ ਵੱਛੀ ਆ ਨਾ।
ਹਾਂ?
ਕਿਆ ਬਾਤ।
ਥਣ ਵੀ ਡਾਕਟਰ ਗੁਲਾਬੀ ਗੁਲਾਬੀ ਪਏ ਆ ਯਾਰ।
ਗੁਲਾਬੀ ਗੁਲਾਬੀ
ਪਏ। ਸੱਟਣਾ ਦੀ ਲਾ।
ਫਰੰਟ ਫਰੰਟ ਦੇਖ ਬੱਚੇ ਦਾ।
ਪੂਰਾ ਪੂਰਾ।
ਕਿਆ ਬਾਤ ਆ।
ਡਾਕਟਰ ਨਜ਼ਾਰਾ ਹੀ ਯਾਰ, ਇਹ ਜਿਹੀਆਂ ਬਹਿੜਾਂ ਦੇ ਬੱਚੇ ਪਾਲਣ ਦਾ।
ਮੁੱਲ ਵੀ ਜਮਾ ਜਾਇਜ਼ ਆ ਬਾਈ, 75,000 ਹੋ ਜਾਊਗਾ ਬਾਈ।
ਜਮਾ 16 ਆਨੇ ਮੁੱਲ ਹੋਊ ਡਾਕਟਰ ਆਪਣਾ।
ਧੰਨਵਾਦ ਬਾਈ।